ਹਾਲੇਲੂਇਆ। ਇਸ ਤਰ੍ਹਾਂ ਪੌਲੁਸ ਲਿਖਦਾ ਹੈ ਅਫਸੀਆਂ ਦੀ ਪੱਤਰੀ ਦੇ ਵਿੱਚ, ਅਫਸੀਆਂ ਨੂੰ ਲਿਖਦਾ ਹੈ, ਉਸ ਦੇ ਕਲੀਸਿਆ ਨੂੰ ਲਿਖਦਾ ਹੈ, ਕਹਿੰਦਾ ਹੈ ਕਿ ਉਪਰੰਤ ਮੈਂ ਪ੍ਰਭੂ ਵਿੱਚ ਪ੍ਰਭੂ ਦੇ ਨਿਮਿਤ ਕੈਦੀ ਹਾਂ ਅਤੇ ਤੁਹਾਡੇ ਅੱਗੇ ਕੀ ਕਰਦਾ ਵਾਂ? ਬੇਨਤੀ ਕਰਦਾ ਹਾਂ। Hallelujah, hallelujah. ਹੁਣ ਇੱਥੇ ਸੋਚੋ ਕਿ ਅਫਸੀਆਂ ਦੀ ਪੱਤਰੀ ਜਿਹੜਾ ਪਰਮੇਸ਼ਵਰ ਦਾ ਦਾਸ ਇਹ ਗੱਲਾਂ ਬੋਲ ਰਿਹਾ ਹੈ, ਉਹ ਵੀ ਲੋਕ ਪਰਮੇਸ਼ਵਰ ਦੇ ਵਚਨ ਨੂੰ ਤੁਸੀਂ ਜਾਣਦੇ ਹੋਣਗੇ, ਪਰਮੇਸ਼ਵਰ ਦੇ ਵਚਨ ਸੁਣਦੇ ਹੋਣਗੇ, ਪਰ ਮੰਨਦੇ ਨਹੀਂ ਹੋਣਗੇ। ਤਾਂ ਹੀ ਉਹ ਇਸ ਤਰ੍ਹਾਂ ਲਿਖ ਰਿਹਾ ਹੈ ਕਿ ਮੈਂ ਪਰਮੇਸ਼ਵਰ ਦਾ ਕੈਦੀ ਹੋ ਕੇ ਤੁਹਾਡੇ ਅੱਗੇ ਕੀ ਕਰਦਾ ਵਾਂ? ਬੇਨਤੀ ਕਰਦਾ ਹਾਂ ਕਿ ਤੁਸੀਂ ਜਿਸ ਸੱਦੇ ਨਾਲ ਸੱਦੇ ਗਏ ਹੋ, ਉਸ ਦੇ ਯੋਗ ਚਾਲ ਚੱਲੋ। Hallelujah, hallelujah. ਹੁਣ ਦੇਖੀਏ ਕਿ ਅਸੀਂ ਪਰਮੇਸ਼ਵਰ ਨੇ ਸਾਨੂੰ ਸੱਦਿਆ ਹੈ ਤਾਂ ਅਸੀਂ ਪ੍ਰਭੂ ਦੇ ਯੋਗ ਚਾਲ ਚੱਲਦੇ ਹਾਂ ਕਿ ਨਹੀਂ। Hallelujah, hallelujah. ਹੁਣ ਪਰਮੇਸ਼ਵਰ ਨੇ ਜਦੋਂ ਸਾਨੂੰ ਆਪਣੇ ਵਚਨ ਸਿਖਾਏ, ਵਚਨ ਦੇ ਬਹੁਤ ਸਾਰੇ ਗੱਲਾਂ ਖੁਦਾ ਨੇ ਸਾਨੂੰ ਦੱਸੀਆਂ ਹਨ, ਪਰ ਅਸੀਂ ਉਹਨਾਂ ਵਚਨਾਂ ਨੂੰ ਆਪਣੇ ਜੀਵਨ ਵਿੱਚ ਪੂਰਾ ਨਹੀਂ ਕਰਦੇ। ਅਸੀਂ ਆਪਣੀ ਮਰਜ਼ੀ ਨਾਲ ਆਪਣੀ ਚਾਲ ਚੱਲਦੇ ਹਾਂ, ਪਰ ਅਸੀਂ ਇਹ ਭੁੱਲ ਗਏ ਹਾਂ ਕਿ ਸਾਨੂੰ ਪਰਮੇਸ਼ਵਰ ਨੇ ਸੱਦਿਆ ਹੈ, ਸਾਨੂੰ ਪਰਮੇਸ਼ਵਰ ਨੇ ਆਪਣੇ ਕੋਲ ਬੁਲਾਇਆ ਹੈ, ਸਾਨੂੰ ਪਰਮੇਸ਼ਵਰ ਨੇ ਆਪਣਾ ਸੁਨੇਹਾ ਦਿੱਤਾ ਹੈ ਤਾਂ ਕਿ ਅਸੀਂ ਉਹਦੇ ਸੁਨੇਹੇ ਨੂੰ ਕੀ ਕਰੀਏ? ਕਬੂਲ ਕਰ ਲਈਏ ਤੇ ਉਹਦੇ ਦੁਆਰਾ ਅਸੀਂ ਆਪਣੀ ਚਾਲ ਨੂੰ ਚੱਲੀਏ ਤਾਂ ਕਿ ਅਸੀਂ ਪ੍ਰਭੂ ਨੂੰ ਕੀ ਆ ਸਕੀਏ? ਪਸੰਦ ਆ ਸਕੀਏ। Hallelujah, hallelujah. ਇਸ ਤਰ੍ਹਾਂ ਦੇ ਖੁਦਾ ਦੇ ਵਚਨ ਇਸੇ ਕਰਕੇ ਲਿਖਿਆ ਹੈ ਕਿ ਜਿਸ ਸੱਦੇ ਨਾਲ ਤੁਸੀਂ ਸੱਦੇ ਗਏ ਹੋ, ਉਸ ਸੱਦੇ ਦੇ ਦੁਆਰਾ ਤੁਸੀਂ ਆਪਣੀ ਚਾਲ ਚੱਲੋ। Hallelujah, hallelujah. ਹੁਣ ਦੇਖੀਏ ਕਿ ਅਸੀਂ ਸਿੱਧੀ ਚਾਲ ਚੱਲਣੀ ਹੈ ਜਿਵੇਂ ਖੁਦਾ ਸਾਨੂੰ ਚੱਲਣ ਵਾਸਤੇ ਬੋਲਦਾ ਹੈ। ਜੇ ਅਸੀਂ ਵਿੰਗੀ ਚਾਲ ਚੱਲਾਂਗੇ ਤਾਂ ਫਿਰ ਅਸੀਂ ਠੇਡੇ ਹੀ ਖਾਵਾਂਗੇ। Hallelujah, hallelujah. ਕਿਉਂਕਿ ਕਿਸੇ ਵੇਲੇ ਅਸੀਂ ਆਪਣੀ ਮਰਜ਼ੀ ਮਰਜ਼ੀ ਦੇ ਨਾਲ ਖੁਦਾ ਦੇ ਵਚਨ ਚੋਂ ਬਾਹਰ ਚਾਲ ਚੱਲ ਲੈਂਦੇ ਹਨ। ਜਦੋਂ ਚਾਲ ਅਸੀਂ ਬਾਹਰ ਚੱਲਦੇ ਹਨ ਤਾਂ ਉਹੀ ਚਾਲ ਖੁਦਾ ਨੂੰ ਸਾਡੀ ਪਸੰਦ ਆਉਂਦੀ ਨਹੀਂ ਆ। ਜਦੋਂ ਖੁਦਾ ਨੂੰ ਸਾਡੀ ਚਾਲ ਪਸੰਦ ਨਹੀਂ ਆਉਂਦੀ ਤਾਂ ਪਰਮੇਸ਼ਵਰ ਸਾਡੇ ਤੋਂ ਪਰੇਸ਼ਾਨ ਹੁੰਦੇ ਹਨ, ਸਾਡੇ ਦੁਖੀ ਹੁੰਦੇ ਹਨ ਕਿ ਮੈਂ ਇਹਨੂੰ ਆਪਣੇ ਸੱਦੇ ਲਈ ਸੱਦਿਆ ਹੈ, ਮੈਂ ਇਹਨੂੰ ਆਪਣੇ ਕੋਲ ਬੁਲਾਇਆ ਹੈ, ਮੈਂ ਇਹਨੂੰ ਆਪਣੀ ਮਹਿਮਾ ਲਈ ਚੁਣਿਆ ਹੈ, ਇਹ ਦੂਸਰੇ ਰਸਤੇ ਤੇ ਚੱਲ ਪਿਆ ਹੈ। Hallelujah, hallelujah. ਤੁਸੀਂ ਅੱਜ ਕੱਲ੍ਹ ਦੇ ਸਮੇਂ ਵੱਲ ਦੇਖੋ, ਮਾਂ ਪਿਓ ਆਪਣੇ ਬੱਚਿਆਂ ਨੂੰ ਕਿੰਨੀ ਰੀਝ ਨਾਲ ਪਾਲਦੇ ਹਨ, ਹਰ ਇੱਕ ਸ਼ੌਕ ਕਿੰਨੀ ਰੀਝ ਨਾਲ ਪੂਰਾ ਕਰਦੇ ਹਨ, ਹਰ ਇੱਕ ਚੀਜ਼ ਕਿੰਨੀ ਰੀਝ ਨਾਲ ਆਪਣੇ ਬੱਚੇ ਨੂੰ ਲੈ ਕੇ ਦਿੰਦੇ ਹਨ। ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਹਨ, ਆਪਣੇ ਮਾਂ ਦੇ ਆਖੇ ਨਹੀਂ ਲੱਗਦੇ ਹਨ, ਆਪਣੇ ਪਿਓ ਦੇ ਆਖੇ ਨਹੀਂ ਲੱਗਦੇ ਹਨ, ਉਹ ਬੱਚੇ ਮਾਂ ਪਿਓ ਨੂੰ ਚੰਗੇ ਲੱਗਦੇ ਕਿ ਬੁਰੇ ਲੱਗਦੇ ਆ? ਬੁਰੇ ਲੱਗਦੇ ਆ। ਇਸੇ ਤਰ੍ਹਾਂ ਜਦੋਂ ਪ੍ਰਭੂ ਯਿਸੂ ਮਸੀਹ ਨੇ ਵੀ ਸਾਨੂੰ ਪਿਆਰ ਕੀਤਾ ਹੈ, ਸਾਨੂੰ ਆਪਣੇ ਲਹੂ ਨਾਲ ਖਰੀਦਿਆ ਹੈ, ਜਦੋਂ ਅਸੀਂ ਕੋਈ ਪ੍ਰਭੂ ਦੇ ਰਸਤੇ ਤੋਂ ਭਟਕ ਜਾਵਾਂਗੇ, ਪ੍ਰਭੂ ਦੇ ਆਖੇ ਨਾ ਲੱਗਾਂਗੇ, ਤਾਂ ਪ੍ਰਭੂ ਵੀ ਸਾਡੇ ਤੋਂ ਕੀ ਹੋਵੇਗਾ? ਉਹ ਦੁਖੀ ਹੋਵੇਗਾ, ਉਹ ਪਰੇਸ਼ਾਨ ਹੋਵੇਗਾ। ਤਾਂ ਪ੍ਰਭੂ ਯਿਸੂ ਮਸੀਹ ਸਾਨੂੰ ਚਾ- ਕਹਿੰਦੇ ਹੈ ਇਸ ਵਚਨ ਦੇ ਦੁਆਰਾ ਕਿ ਪ੍ਰਭੂ ਕਹਿ ਰਿਹਾ, ਜਿੱਦਾਂ ਮੈਂ ਤੁਹਾਨੂੰ ਆਪਣੇ ਸੱਦੇ ਲਈ ਸੱਦਿਆ, ਜਿਸ ਯੋਗ ਤੁਸੀਂ ਚਾਲ ਚੱਲੋ ਤੇ ਉਵੇਂ ਤੁਸੀਂ ਚੱਲੋ। ਹਾਲੇਲੂਇਆ, ਹਾਲੇਲੂਇਆ। ਦੋ ਦੇ ਵਿੱਚ ਲਿਖਿਆ ਹੈ ਖੁਦਾ ਦੇ ਵਚਨ 'ਚ, ਅਰਥਾਤ ਪੂਰੀ ਦੀਨਗੀ ਨਾਲ, ਪੂਰੀ ਦੀਨਗੀ ਨਾਲ ਖੁਦਾ ਦੇ ਵਚਨ ਨਾਲ ਚਾਲ ਚੱਲੋ, ਨਰਮਾਈ ਨਾਲ ਅਤੇ ਧੀਰਜ ਸਹਿਤ ਨਾਲ ਤੇ ਪ੍ਰੇਮ ਨਾਲ ਇੱਕ ਦੂਜੇ ਦੀ ਸਹਿ ਲਵੋ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਤੇ ਖੁਦਾ ਕਹਿੰਦਾ ਇਸ ਤਰੀਕੇ ਨਾਲ ਤੁਸੀਂ ਆਪਣੀ ਚਾਲ ਚੱਲੋ, ਅਧੀਨ ਹੋ ਕੇ ਚਾਲ ਚੱਲੋ, ਨਰਮਾਈ ਨਾਲ ਚਾਲ ਚੱਲੋ, ਪ੍ਰੇਮ ਦੇ ਨਾਲ ਚਾਲ ਚੱਲੋ ਤੇ ਇੱਕ ਦੂਸਰੇ ਦਾ ਸਹਿ ਲਓ। ਸਹਿ ਦਾ ਮਤਲਬ ਇੱਕ ਦੂਸਰੇ ਨਾਲ ਪਿਆਰ ਰੱਖੋ, ਇੱਕ ਦੂਸਰੇ ਨਾਲ ਮੇਲ ਜੋਲ ਰੱਖੋ, ਜਿਵੇਂ ਖੁਦਾ ਨੇ ਸਾਡੇ ਨਾਲ ਹੀ ਮੇਲ ਜੋਲ ਰੱਖਿਆ ਹੈ, ਜਿਵੇਂ ਪਰਮੇਸ਼ਰ ਨੇ ਸਾਡੇ ਨਾਲ ਕੀ ਕੀਤਾ ਹੈ? ਪਿਆਰ ਕੀਤਾ ਹੈ। ਜਿਵੇਂ ਪਰਮੇਸ਼ਰ ਨੇ ਇਸ ਧਰਤੀ ਉੱਪਰ ਆਣ ਕੇ ਆਪਣੇ ਸਵਰਗੀ ਪਿਤਾ ਦੀ ਮਰਜ਼ੀ ਪੂਰੀ ਕੀਤੀ ਹੈ, ਉਸੇ ਤਰ੍ਹਾਂ ਪ੍ਰਭੂ ਵੀ ਚਾਹੁੰਦਾ ਹੈ ਕਿ ਮੈਂ ਵੀ ਤੁਹਾਨੂੰ ਆਪਣੇ ਲਈ ਚੁਣਿਆ ਹੈ, ਅਸੀਂ ਵੀ ਪ੍ਰਭੂ ਦੀ ਮਰਜ਼ੀ ਨੂੰ ਕੀ ਕਰਿਆ ਕਰੀਏ? ਪੂਰਾ ਕਰਿਆ ਕਰੀਏ।
ਪੂਰਿਆ ਕਰਿਆ।
Hallelujah, Hallelujah.
hallelujah.